ਮਾਨਯੋਗ ਕਮਿਸ਼ਨਰ ਆਫ ਪੁਲਿਸ ਸ਼੍ਰੀਮਤੀ ਧਰਮਪ੍ਰੀਤ ਕੌਰ ਦੀਆਂ ਹਦਾਇਤਾਂ ਦੇ ਮੁਤਾਬਕ ਔਰ ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਅੱਜ ਏਸੀਪੀ ਵੈਸਟ ਤੇ ਐਸਐਚਓ ਪੰਜ ਨੰਬਰ ਡਿਵੀਜ਼ਨ, ਇਹਨਾਂ ਨੇ ਜੋ ਮਿਤੀ ਸਤਾਈ ਬਾਰਾਂ ਨੂੰ, ਛੱਬੀ ਬਾਰਾਂ ਦੀ ਰਾਤ ਨੂੰ ਸਤਾਈ ਬਾਰਾਂ ਨੂੰ ਇੱਕ ਮੁਕੱਦਮਾ ਦਰਜ ਹੋਇਆ ਸੀਗਾ, ਜਿਹਦੇ ਵਿੱਚ ਸ਼ਿਵਾਜੀ ਨਗਰ ਬਸਤੀ ਦਾਨਿਸ਼ਮੰਦਾਂ ਦੇ ਵਿੱਚ ਕੁਝ ਲੋਕਾਂ ਨੇ ਲੋਕਾਂ ਦੇ ਘਰੇ ਜਾ ਕੇ ਜਾ ਕੇ ਵੜ ਕੇ ਤੇ ਉਹਨਾਂ ਦੇ ਘਰੇ ਤਲਵਾਰਾਂ ਨਾਲ ਉਹਨਾਂ ਤੇ ਹਮਲਾ ਕੀਤਾ ਸੀਗਾ ਔਰ ਕੁਝ ਹੋਰ ਮਹੱਲੇ ਦੇ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਜ਼ਖਮੀ ਕੀਤਾ ਸੀਗਾ। ਉਹਦੇ ਤਹਿਤ ਮੁਕੱਦਮਾ ਨੰਬਰ ਇੱਕ ਸੌ ਤਿਰਾਨਵੇਂ ਅਹ ਵੱਖ-ਵੱਖ ਧਾਰਾ ਤਹਿਤ ਜਿਹੜਾ ਦਰਜ ਕੀਤਾ ਗਿਆ ਸੀਗਾ। ਇਹਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਇਹਦੇ ਵਿੱਚ ਅਹ, ਦੋਸ਼ੀ ਜਿਹੜੇ ਸੀਗੇ ਸ਼ਿਬੂ ਸੂਬਾ ਲਾਹੌਰੀਆ ਤੇ ਇੰਦੂ ਲਾਹੌਰੀਆ ਤੇ ਉਹਦੀ ਜਿਹੜੀ ਵਾਈਫ ਮਨਪ੍ਰੀਤ ਕੌਰ ਤੇ ਲਵਲੀ ਕਾਖਲ ਤੇ ਕੁਝ ਹੋਰ ਬੰਦੇ ਸੀਗੇ, ਇਹਨਾਂ ਦੇ ਨਾਂ ਲਿਖਾਏ ਸੀਗੇ, ਜਿਹਦੇ ਵਿੱਚ ਅਸੀਂ ਮਨਪ੍ਰੀਤ ਕੌਰ ਔਰ ਜਿਹੜਾ ਸੂਬਾ ਲਾਹੌਰੀਆ ਹੈਗਾ, ਇਹਨਾਂ ਦੀ ਅਸੀਂ ਗ੍ਰਿਫਤਾਰੀ ਪਾ ਰਹੇ ਆ ਔਰ ਬਾਕੀ ਜਿਹੜੇ ਰਹਿੰਦੇ ਦੋਸ਼ੀ ਆ, ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ।